ਹਾਂਜੀ ਕਿਸਾਨ ਵੀਰੋ, ਜਿਵੇਂ ਕਿ ਹੁਣ ਆਪਣੀ ਝੋਨੇ ਦੀ ਫਸਲ ਗੋਭ ਦੇ ਵਿੱਚ ਆਉਣਾ ਸ਼ੁਰੂ ਹੋ ਚੁੱਕੀ ਹੈ ਤੇ ਜਿਹੜੇ ਆਪਣੇ ਕਿਸਾਨ ਵੀਰ ਹੁਣ ਇਨਸੈਕਟੀਸਾਈਡ ਪਲੱਸ ਉੱਲੀਨਾਸ਼ਕ ਦੀ ਸਪਰੇਅ ਵੀ ਆਪਣੇ ਕਈ ਕਿਸਾਨ ਵੀਰ ਕਰ ਰਹੇ ਨੇ। ਤੇ ਬਾਕੀ ਕਿਸਾਨ ਵੀਰੋ, ਜਿਹੜਾ ਹੁਣ ਜੇਕਰ ਆਪਣੀ ਜਦੋਂ ਝੋਨਾ ਫਸਲ ਗੋਭ ਵਿੱਚ ਆ ਜਾਂਦੀ ਹੈ, ਜੇ ਆਪਾਂ ਇੱਕ ਸਪਰੇਅ ਵੀ, ਜਿਹੜਾ ਤੁਹਾਡੇ ਨਾਲ ਅੱਜ ਆਪਾਂ ਕੰਬੀਨੇਸ਼ਨ ਸਾਂਝਾ ਕਰਾਂਗੇ, ਤੁਸੀਂ ਇੱਕ ਸਪਰੇਅ ਵੀ ਆਪਣੀ ਝੋਨੇ ਦੀ ਫਸਲ ਤੇ ਗੋਭ ਸਮੇਂ ਕਰ ਦਿੰਦੇ ਹੋ ਤਾਂ ਜਿਹੜਾ ਝਾੜ ਆਪਣਾ ਤਕਰੀਬਨ 2 ਤੋਂ ਲੈ ਕੇ 5 ਕੁਇੰਟਲ ਤੱਕ ਜਿਹੜਾ ਝਾੜ ਆਪਣਾ ਵੱਧ ਸਕਦਾ। ਭਾਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਜਿੰਨਾ ਵੀ ਜਿਹੜਾ ਝਾੜ ਹੈ ਹਰ ਇੱਕ ਫਸਲ ਦਾ ਜਿਹੜਾ ਮੌਸਮ ਤੇ ਟਿਕਿਆ ਹੁੰਦਾ, ਬਾਕੀ ਮੌਸਮ ਤੋਂ ਬਾਅਦ ਕੁਝ ਆਪਣੀ ਮਿਹਨਤ ਵੀ ਹੁੰਦੀ ਏ, ਆਪਣੀ ਜ਼ਮੀਨ, ਆਪਣਾ ਪਾਣੀ ਕਿਸ ਤਰ੍ਹਾਂ ਦਾ, ਆਪਣੀ ਜ਼ਮੀਨ ਕਿੱਦਾਂ ਦੀ ਏ, ਕਿਉਂਕਿ ਜਦੋਂ ਆਪਣੇ ਕਿਸੇ ਵੀ ਫਸਲ ਦੇ ਵਿੱਚ ਜਿਹੜੀ ਕਿਸੇ ਪੌਸ਼ਟਿਕ ਤੱਤਾਂ ਦੀ ਘਾਟ ਆਉਂਦੀ ਏ ਤਾਂ ਉਸ ਦੇ ਨਾਲ ਆਪਣਾ ਜਿਹੜਾ ਝਾੜ ਆਪਾਂ ਨੂੰ ਦੂਜੀਆਂ ਫਸਲਾਂ ਦੇ ਨਾਲੋਂ ਜਾਂ ਦੂਜੇ ਖੇਤ ਦੇ ਨਾਲੋਂ ਆਪਾਂ ਨੂੰ ਝਾੜ ਘੱਟ ਦੇਖਣ ਨੂੰ ਮਿਲ ਸਕਦਾ। ਤੇ ਇਸ ਦੀ ਪੂਰਤੀ ਵਾਸਤੇ ਆਪਾਂ ਕਿਹੜਾ ਕੰਬੀਨੇਸ਼ਨ ਦੀ ਆਪਾਂ ਸਪਰੇਅ ਕਰਨੀ ਹੈ ਤਾਂ ਜੋ ਜਿਹੜਾ ਆਪਣਾ ਕਿਸੇ ਵੀ ਪੌਸ਼ਟਿਕ ਤੱਤ ਦੀ ਘਾਟ ਦੇ ਕਾਰਨ ਜਿਹੜਾ ਆਪਣਾ ਝਾੜ ਘੱਟ ਨਾ ਆਵੇ। ਬਾਕੀ ਜੋ ਵੀ ਝਾੜ ਮੌਸਮ ਤੇ ਆਉਣਾ, ਉਹ ਆਪਾਂ ਨੂੰ ਝਾੜ ਮਿਲ ਹੀ ਜਾਣਾ। ਬਾਕੀ ਆਪਣੇ ਇਸ ਤੋਂ ਬਾਅਦ ਆਪਣੀ ਮਿਹਨਤ ਹੁੰਦੀ ਹੈ, ਆਪਣੀ ਪਾਣੀ ਦਾ ਮੈਨੇਜਮੈਂਟ, ਆਪਣੀ ਖਾਦਾਂ ਦਾ ਮੈਨੇਜਮੈਂਟ ਵੀ ਸਹੀ ਹੋਣਾ ਚਾਹੀਦਾ। ਤਕਰੀਬਨ 60-70% ਜਿਹੜਾ ਝਾੜ ਮੌਸਮ ਤੇ ਟਿਕਿਆ ਹੁੰਦਾ ਤੇ ਜਿਹੜਾ 30-35% ਜਿਹੜਾ ਝਾੜ ਆਪਣੀ ਮਿਹਨਤ ਤੇ ਆਪਣੇ ਪੌਸ਼ਟਿਕ ਤੱਤਾਂ ਤੇ ਨਿਰਭਰ ਕਰਦਾ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਜਿਹੜਾ ਕਿਸਾਨ ਵੀਰੋ ਇਹ ਕੰਬੀਨੇਸ਼ਨ ਹੈ, ਇਹ ਆਪਾਂ ਹਰ ਇੱਕ ਜ਼ਮੀਨ ਤੇ ਸਪਰੇਅ ਨਹੀਂ ਕਰ ਸਕਦੇ। ਜੇਕਰ ਤੁਹਾਡੀ ਜ਼ਮੀਨ ਭਾਰੀ ਹੈ, ਤੁਹਾਡਾ ਪਾਣੀ ਇੱਕ ਨੰਬਰ ਹੈ ਤੇ ਜਿਵੇਂ ਤੁਹਾਡੇ ਖੇਤ ਨੂੰ ਨਹਿਰੀ ਪਾਣੀ ਵੀ ਲੱਗ ਰਿਹਾ, ਤਾਂ ਇਹ ਤੁਹਾਡੇ ਖੇਤਾਂ ਦੇ ਵਿੱਚ ਜੇਕਰ ਤੁਸੀਂ ਸਪਰੇਅ ਨਹੀਂ ਵੀ ਕਰਦੇ ਤਾਂ ਵੀ ਆਪਣਾ ਜਿਹੜਾ ਝਾੜ ਵਧੀਆ ਆਪਾਂ ਨੂੰ ਮਿਲ ਸਕਦਾ। ਇਹ ਜਿਹੜਾ ਆਪਣਾ ਸਪਰੇਅ, ਜਿਵੇਂ ਕਿ ਆਪਣੇ ਜਿਹੜੇ ਕਿਸਾਨ ਵੀਰਾਂ ਨੇ ਨਰਮੇ ਤੋਂ ਬਾਅਦ, ਜਿਵੇਂ ਕਈ ਜਿੱਥੇ ਪਹਿਲਾਂ ਨਰਮਾ ਲੱਗ ਰਿਹਾ ਸੀ, ਹੁਣ ਆਪਣੇ ਝੋਨੇ ਲਾਉਣੇ ਸ਼ੁਰੂ ਕੀਤੇ ਨੇ ਜਾਂ ਬਾਸਮਤੀਆਂ ਲਾਉਣੀਆਂ ਸ਼ੁਰੂ ਕੀਤੀਆਂ ਨੇ, ਜਾਂ ਜਿਹੜੇ ਖੇਤਾਂ ਦੇ ਵਿੱਚ ਮਿੱਟੀ ਚੁਕਾਈ ਹੋਈ ਏ ਜਾਂ ਜਿਹੜੇ ਖੇਤਾਂ ਦੇ ਵਿੱਚ ਜਿਹੜੀਆਂ ਆਪਣੀਆਂ ਜ਼ਮੀਨਾਂ ਹਲਕੀਆਂ ਨੇ, ਤਾਂ ਉੱਥੇ ਕਿਸਾਨ ਵੀਰ ਆਪਾਂ ਨੂੰ ਜਿਹੜੀਆਂ ਦੋ ਸਪਰੇਹਾਂ ਆਪਾਂ ਨੂੰ ਲਾਜ਼ਮੀ ਹੀ ਕਰਨੀਆਂ ਚਾਹੀਦੀਆਂ ਨੇ ਚੰਗੇ ਝਾੜ ਦੇ ਵਾਸਤੇ, ਕਿਉਂਕਿ ਜ਼ਮੀਨਾਂ ਜ਼ਮੀਨ ਦਾ ਫਰਕ ਹੁੰਦਾ, ਪਾਣੀ ਦਾ ਫਰਕ ਹੁੰਦਾ। ਜਿੱਥੇ ਪਾਣੀ ਆਪਣਾ ਇੱਕ ਨੰਬਰ ਹੈ, ਮਿੱਠਾ ਪਾਣੀ ਹੈ, ਜ਼ਮੀਨ ਭਾਰੀ ਡਾਕਰ ਜ਼ਮੀਨ ਹੈ, ਤਾਂ ਜਾਂ ਜਿੱਥੇ ਆਪਣੀ ਜ਼ਮੀਨਾਂ ਦੇ ਵਿੱਚ ਜਿਹੜਾ ਪਿਛਲੇ ਸਾਲ ਦੀ ਰਹਿੰਦ ਖੂੰਹਦ ਹੈ, ਜਿਹੜਾ ਆਪਾਂ ਪਰਾਲ ਵਿੱਚ ਵਾਹ ਰਹੇ ਹਾਂ, ਤਾਂ ਉੱਥੇ ਜਿਹੜੀ ਇਹ ਘਾਟ ਬਹੁਤ ਘੱਟ ਆਉਂਦੀ ਹੈ, ਕਿਉਂਕਿ ਜਦੋਂ ਵੀ ਜ਼ਮੀਨ ਦੇ ਵਿੱਚ ਘਾਟ ਆਵੇਗੀ ਫਿਰ ਆਪਣੇ ਜਿਹੜਾ ਝਾੜ ਤੇ ਜ਼ਰੂਰ ਫਰਕ ਪੈਂਦਾ। ਇਸ ਲਈ ਤੁਸੀਂ ਆਪੋ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ, ਆਪਣੀ ਫਸਲ ਦੇ ਹਿਸਾਬ ਦੇ ਨਾਲ ਇਹ ਸਪਰੇਅ ਤੁਸੀਂ ਕਰ ਸਕਦੇ ਹੋ, ਕਿਉਂਕਿ ਭਾਰੀਆਂ ਜ਼ਮੀਨਾਂ ਦੇ ਵਿੱਚ ਜਿੱਥੇ ਪਾਣੀ ਚੰਗੇ ਨੇ, ਭਾਰੀ ਜ਼ਮੀਨ ਹੈ, ਉੱਥੇ ਜਿਹੜੀ ਆਪਾਂ ਸਪਰੇਅ ਨਹੀਂ ਵੀ ਕਰਾਂਗੇ ਤਾਂ ਵੀ ਆਪਣਾ ਜਿਹੜਾ ਝਾੜ ਦੇਖਣ ਨੂੰ ਵਧੀਆ ਮਿਲ ਸਕਦਾ। ਤੇ ਇਹਦੇ ਵਿੱਚ ਕਿਸਾਨ ਵੀਰੋ ਹੁਣ ਆਪਾਂ ਕਰਨਾ ਕੀ ਹੈ, ਜਿਹੜਾ ਆਪਾਂ ਕੰਬੀਨੇਸ਼ਨ ਹੈ ਤਕਰੀਬਨ 150 ਲੀਟਰ ਪਾਣੀ ਦੇ ਵਿੱਚ ਇਹ ਸਪਰੇਅ ਕਰਨੀ ਹੈ। ਇਸ ਜਿਹੜੇ ਕੰਬੀਨੇਸ਼ਨ ਨੂੰ, ਕਿਉਂਕਿ ਕਿਸਾਨ ਵੀਰੋ ਜੇ ਆਪਾਂ ਝਾੜ ਚੰਗਾ ਲੈਣਾ ਚਾਹੁੰਦੇ ਹਾਂ, ਥੋੜ੍ਹੀ ਕੁ ਆਪਾਂ ਨੂੰ ਮਿਹਨਤ ਤਾਂ ਜ਼ਰੂਰ ਕਰਨੀ ਪਵੇਗੀ। ਇਸ ਵਾਸਤੇ ਆਪਾਂ 150 ਲੀਟਰ ਪਾਣੀ ਦੇ ਵਿੱਚ ਜਿਹੜੀ ਵੀ ਆਪਾਂ 2 ਕਿਲੋ ਲੈਣੀ ਜੀ NPK ਆਪਾਂ 13-0-45 ਤੇ ਇਹਦੇ ਨਾਲ ਆਪਾਂ 80 ਗ੍ਰਾਮ ਬੋਰਨ ਤੱਤ ਪਲੱਸ 100 ਗ੍ਰਾਮ ਚਿਲੇਟਡ ਜ਼ਿੰਕ, ਜਿਹੜੀ ਆਪਣੀ 12% ਵਾਲੀ ਆਉਂਦੀ। ਇਹਨਾਂ ਤਿੰਨਾਂ ਦਾ ਕੰਬੀਨੇਸ਼ਨ ਬਣਾ ਕੇ ਆਪਾਂ ਕਿਸਾਨ ਵੀਰੋ, ਜਦੋਂ ਝੋਨਾ ਆਪਣਾ ਗੋਭ ਸਮੇਂ ਹੁੰਦਾ, ਨਿਸਾਰੇ ਤੋਂ ਪਹਿਲਾਂ ਪਹਿਲਾਂ ਇਹ ਆਪਾਂ ਸਪਰੇਅ ਕਰ ਦਾਂਗੇ ਤਾਂ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲਦਾ। ਕਈ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਆਪਾਂ NPK ਸਪਰੇਹਾਂ ਕਰਦੇ ਹਾਂ ਪਰ ਆਪਾਂ ਨੂੰ ਰਿਜ਼ਲਟ ਨਹੀਂ ਮਿਲਦਾ। ਕਿਸਾਨ ਵੀਰੋ, ਇੱਥੇ ਆਪਾਂ ਨੂੰ ਇੱਕ ਤਾਂ ਆਪਾਂ ਡੋਜ਼ ਜਦੋਂ ਘੱਟ ਪਾ ਲੈਂਦੇ ਹਾਂ ਜਾਂ ਆਪਾਂ ਪਾਣੀ ਘੱਟ ਲਾ ਲੈਂਦੇ ਹਾਂ। ਜੇਕਰ ਪਾਣੀ ਵੀ ਘੱਟ ਲਾਵਾਂਗੇ ਤਾਂ ਆਪਣੇ ਜਿਹੜੇ ਪੱਤਿਆਂ ਤੇ ਬਰਨਿੰਗ ਦੀ ਸਮੱਸਿਆ ਆ ਸਕਦੀ ਹੈ। ਇਸ ਕਰਕੇ ਇਹ 150 ਲੀਟਰ ਘੱਟ ਤੋਂ ਪਾਣੀ ਨਹੀਂ ਲਾਉਣਾ ਤੇ 2 ਕਿਲੋ ਤੋਂ ਘੱਟ ਆਪਾਂ ਜਿਹੜੀ NPK 13-0-45 ਨਹੀਂ ਲੈਣੀ, ਕਿਉਂਕਿ ਜੇਕਰ ਆਪਾਂ ਕਿਲੋ ਪਾ ਲੈਂਦੇ ਹਾਂ ਇਸ ਕਿਸਾਨ, ਉਸ ਦਾ ਕੋਈ ਵੀ ਆਪਾਂ ਨੂੰ ਰਿਜ਼ਲਟ ਨਹੀਂ ਮਿਲਦਾ। ਇਹਦੇ ਨਾਲ ਤਾਂ ਤੁਸੀਂ ਨਾ ਕਰੋ ਤਾਂ ਉਹੀ ਠੀਕ ਹੈ। ਤੇ ਜਿਹੜੀ ਦੂਜੀ ਗਲਤੀ ਆਪਣੇ ਕਿਸਾਨ ਵੀਰ ਕੀ ਕਰਦੇ ਨੇ ਕਿ ਇਨਸੈਕਟੀਸਾਈਡ ਦੇ ਨਾਲ ਮਿਕਸ ਕਰਕੇ, ਜਿਵੇਂ ਇੱਕ ਇਨਸੈਕਟੀਸਾਈਡ ਹੋ ਗਈ ਪਲੱਸ ਉੱਲੀਨਾਸ਼ਕ ਹੋ ਗਿਆ ਪਲੱਸ 13-0-45 ਦੇ ਨਾਲ ਬੋਰਨ ਤੱਤ ਪਾ ਕੇ ਸਪਰੇਅ ਕਰ ਜਾਂਦੇ। ਤੇ ਕਿਸਾਨ ਵੀਰ, ਉੱਥੇ ਇਸ ਦਾ ਕੋਈ ਵੀ ਫਰਟੀਲਾਈਜ਼ਰ ਜੇਕਰ ਆਪਾਂ ਇਨਸੈਕਟੀਸਾਈਡ ਦੇ ਨਾਲ ਮਿਕਸ ਕਰਕੇ ਸਪਰੇਅ ਕਰਦੇ ਹਾਂ ਤਾਂ ਆਪਾਂ ਨੂੰ ਓਨਾ ਰਿਜ਼ਲਟ ਨਹੀਂ ਮਿਲਦਾ ਜਿੰਨਾ ਕਿ ਉਸ ਫਰਟੀਲਾਈਜ਼ਰ ਦਾ ਜਿਹੜਾ ਰਿਜ਼ਲਟ ਆਪਾਂ ਨੂੰ ਮਿਲਣਾ ਚਾਹੀਦਾ। ਇਸ ਕਰਕੇ ਕਿਸਾਨ ਵੀਰੋ, ਜਿਹੜੀ ਸਪਰੇਅ ਆ, ਜੇ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਇਸ ਨੂੰ ਅਲੱਗ ਸਪਰੇਅ ਕਰੋ ਫਰਟੀਲਾਈਜ਼ਰ ਨੂੰ, ਜਿਹਦੇ ਵਿੱਚ ਆਪਾਂ 13-0-45 ਪਲੱਸ ਬੋਰਨ ਤੱਤ ਪਲੱਸ ਚਿਲੇਟਡ ਜ਼ਿੰਕ, ਇਹਦੀ ਅਲੱਗ ਸਪਰੇਅ ਕਰੋਗੇ ਤਾਂ ਤੁਹਾਨੂੰ ਜਿਹੜਾ ਰਿਜ਼ਲਟ ਦੇਖਣ ਨੂੰ ਬਹੁਤ ਵਧੀਆ ਮਿਲੇਗਾ। ਕਿਉਂਕਿ ਜਿਹੜਾ ਇਹਦੇ ਵਿੱਚ ਬੋਰਨ ਤੱਤ ਹੈ, ਉਹਦਾ ਜਿਹੜਾ ਪੋਲੀਨੇਸ਼ਨ ਦੀ ਪ੍ਰਕਿਰਿਆ, ਜਿਵੇਂ ਕਿ ਅੱਗੇ ਜਾ ਕੇ ਆਪਣੇ ਫਲਾਵਰਿੰਗ ਸਟੇਜ ਆਉਣੀ ਹੈ, ਉਹਦੇ ਵਿੱਚ ਜਿਹੜਾ ਪੋਲੀਨੇਸ਼ਨ ਕਰਾਉਣ ਦੀ ਪ੍ਰਕਿਰਿਆ ਦੇ ਵਿੱਚ ਬਹੁਤ ਜ਼ਿਆਦਾ ਮਦਦ ਮਿਲਦੀ ਹੈ। ਉਹ ਜਿਹੜੇ ਆਪਣੇ ਪਰਾਗਣ ਕਿਰਿਆ ਦੇ ਵਿੱਚ ਮਦਦ ਕਰਦਾ, ਜਿਹਦੇ ਕਾਰਨ ਜਿਹੜੇ ਆਪਣੇ ਝੋਨੇ ਦੇ ਵਿੱਚ ਜਿਹੜੀ ਫੋਕ ਘੱਟ ਬਣਦੀ ਹੈ, ਸਾਰੇ ਜਿਹੜੇ ਪ੍ਰੋਪਰ ਦਾਣੇ ਦਾ ਜਿਹੜਾ ਪੋਲੀਨੇਸ਼ਨ ਵਧੀਆ ਤਰੀਕੇ ਨਾਲ ਹੁੰਦਾ। ਤੇ ਜਿਹੜੀ ਆਪਣੇ ਇਹਦੇ ਵਿੱਚ ਕਿਸਾਨ ਵੀਰੋ ਪੋਟਾਸ਼ ਹੈ, ਯਾਨੀ ਕਿ 13% ਨਾਈਟ੍ਰੋਜਨ ਤੱਤ ਹੈ, ਜਿਹੜਾ ਕਿ ਆਪਣੇ ਫਲੈਗ ਲੀਫ ਨੂੰ ਹਰੇਪਣ ਦੇ ਵਿੱਚ ਰੱਖੂਗੀ। ਤੇ ਜਿੰਨਾ ਵੀ ਆਪਣਾ ਫਲੈਗ ਲੀਫ ਹੈ, ਝੰਡਾ ਪੱਤਾ ਹਰੇਪਣ ਦੇ ਵਿੱਚ ਰਹੇਗਾ, ਕਲੋਰੋਫਿਲ ਦੀ ਮਾਤਰਾ ਵਧੀਆ ਹੋਵੇਗੀ, ਉਹਦਾ ਜਿਹੜਾ ਭੋਜਨ ਬਣਾਉਣ ਦੀ ਪ੍ਰਕਿਰਿਆ ਉਨੀ ਵਧੀਆ ਤਰੀਕੇ ਨਾਲ ਹੋਵੇਗੀ, ਜਿਹਦੇ ਨਾਲ ਜਿਹੜਾ ਆਪਣਾ ਝੋਨੇ ਦਾ ਝਾੜ ਤੇ ਕਾਫੀ ਵਧੀਆ ਫਰਕ ਪਵੇਗਾ। ਤੇ ਜਿਹੜੇ ਇਹਦੇ ਵਿੱਚ ਕਿਸਾਨ ਵੀਰੋ ਪੋਟਾਸ਼ ਹੁੰਦੀ ਹੈ, ਯਾਨੀ ਕਿ 13% ਨਾਈਟ੍ਰੋਜਨ ਤੇ 45% ਪੋਟਾਸ਼। ਪੋਟਾਸ਼ ਦਾ ਕੰਮ ਹੁੰਦਾ ਕਿ ਜਿੰਨੇ ਵੀ ਆਪਣੇ ਹੁਣ ਝੋਨੇ ਦੇ ਬੂਟੇ ਦੇ ਵਿੱਚ ਖੁਰਾਕ ਪਈ ਹੈ, ਜੋ ਆਪਾਂ ਖਾਦਾਂ ਰਾਹੀਂ ਦਿੱਤੀ ਹੈ ਜਾਂ ਜੋ ਬੂਟਾ ਜ਼ਮੀਨ ਰਾਹੀਂ ਲੈ ਰਿਹਾ, ਉਹ ਸਾਰੀ ਦੀ ਸਾਰੀ ਖੁਰਾਕ ਜਿਵੇਂ ਹੁਣ ਪੱਤਿਆਂ ਵਿੱਚ ਸਟੋਰ ਹੋ ਚੁੱਕੀ ਹੈ, ਤਣੇ ਵਿੱਚ ਸਟੋਰ ਹੋ ਚੁੱਕੀ ਹੈ, ਉਹ ਜਿਹੜੀ ਸਾਰੀ ਦੀ ਸਾਰੀ ਖੁਰਾਕ ਬੂਟੇ ਨੇ, ਪੋਟਾਸ਼ ਤੱਤ ਨੇ ਜਿੰਨੀ ਵੀ ਘੁਮਾ ਕੇ ਸਾਰੇ ਦਾਣਿਆਂ ਦੇ ਵਿੱਚ ਭਰਨੀ ਸ਼ੁਰੂ ਕਰਨੀ ਹੈ। ਕਿਉਂਕਿ ਜਿੰਨੀ ਵੀ ਖੁਰਾਕ ਜੇਕਰ ਆਪਾਂ ਪੱਤਿਆਂ ਦੇ ਵਿੱਚੋਂ ਕੱਢ ਕੇ ਆਪਣੇ ਦਾਣਿਆਂ ਦੇ ਵਿੱਚ ਭਰੇਗੀ, ਤਾਂ ਹੀ ਜਿਹੜੇ ਆਪਣੇ ਦਾਣੇ ਮੋਟੇ ਤੇ ਵਜ਼ਨਦਾਰ ਹੋਣਗੇ, ਜਿਸ ਨਾਲ ਜਿਹੜਾ ਆਪਣਾ ਝਾੜ ਵਧੀਆ ਤੇ ਜਿਹੜੇ ਆਪਣੇ ਝੋਨੇ ਦੇ ਵਿੱਚ ਫੋਕ ਘੱਟ ਬਣੇਗੀ। ਕਿਉਂਕਿ ਜੇਕਰ ਆਪਣੇ ਝੋਨੇ ਦੇ ਵਿੱਚ ਪੋਟਾਸ਼ ਦੀ ਘਾਟ ਆਉਂਦੀ ਹੈ ਤਾਂ ਜਿਹੜਾ ਆਪਣਾ ਪਰਾਲ ਜ਼ਿਆਦਾ ਬਣਦਾ ਤੇ ਜਿਹੜੇ ਆਪਣੇ ਦਾਣੇ ਜਾਂ ਫੋਕ ਬਣ ਜਾਂਦੀ ਹੈ, ਜਿਹਦੇ ਕਰਕੇ ਆਪਣਾ ਝਾੜ ਘੱਟ ਜਾਂਦਾ। ਇੱਕ ਨਿਸ਼ਾਨੀ ਹੋਰ ਹੈ ਕਿ ਕਿਸਾਨ ਵੀਰੋ, ਜੇ ਤੁਸੀਂ ਪੋਟਾਸ਼ ਦੀ ਤੁਹਾਡੇ ਖੇਤਾਂ ਵਿੱਚ ਘਾਟ ਆਉਂਦੀ, ਕਿਉਂਕਿ ਉਸ ਤਰ੍ਹਾਂ ਤਾਂ ਆਪਾਂ ਪੋਟਾਸ਼ ਦੀ ਘਾਟ ਆਪਣੇ ਖੇਤਾਂ ਵਿੱਚ ਨਹੀਂ ਦੇਖ ਸਕਦੇ ਕਿ ਆਪਣੇ ਝੋਨੇ ਵਿੱਚ ਪੋਟਾਸ਼ ਦੀ ਘਾਟ ਹੈ। ਤੇ ਇਹ ਤੁਹਾਨੂੰ ਪਿਛਲੇ ਸਾਲ ਦਾ ਡਾਟਾ ਚੱਕਣਾ ਪੈਣਾ। ਜੇਕਰ ਤੁਹਾਡੇ ਪਿਛਲੇ ਸਾਲ ਝੋਨੇ ਦੇ ਵਿੱਚ ਜਿਹੜੇ ਆਪਣਾ ਐਂਡ ਤੇ ਜਾ ਕੇ ਜਿਹੜੀਆਂ ਨੋਕਾਂ ਪੀਲੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਜਾਂ ਮੱਚਣ ਜਿਹੀਆਂ ਲੱਗ ਪੈਂਦੀਆਂ ਨੇ, ਤਾਂ ਇਸ ਹਿਸਾਬ ਲਾ ਲਓ ਕਿ ਆਪਣੇ ਝੋਨੇ ਵਿੱਚ ਕਿਤੇ ਨਾ ਕਿਤੇ ਜਿਹੜੀ ਪੋਟਾਸ਼ ਦੀ ਘਾਟ ਹੈਗੀ। ਉੱਥੇ ਵੀ ਤੁਸੀਂ ਫਿਰ 13-0-45 ਦੀ ਆਪਾਂ ਸਪਰੇਅ ਕਰ ਸਕਦੇ ਹਾਂ। ਤੇ ਬਾਕੀ ਜਿਹੜਾ ਆਪਣਾ ਪੋਟਾਸ਼ ਤੱਤ ਝੋਨੇ ਦੇ ਵਿੱਚ ਫੋਗ ਘਟਾਉਣ ਦੇ ਵਿੱਚ ਬਹੁਤ ਵਧੀਆ ਇੱਕ ਆਪਾਂ ਕਹਿ ਸਕਦੇ ਹਾਂ ਬਹੁਤ ਵਧੀਆ ਕੰਮ ਕਰਦੀ ਏ। ਤੇ ਇਹਦੇ ਨਾਲ ਜਿਹੜੇ ਆਪਣੇ ਬਿਮਾਰੀਆਂ ਦਾ ਹਮਲੇ ਨੂੰ ਵੀ ਬਹੁਤ ਘੱਟ ਕਰਦੀ ਹੈ, ਜਿਹੜੇ ਬੂਟੇ ਦੀ ਇਮਿਊਨਿਟੀ ਪਾਵਰ ਨੂੰ ਵਧਾਉਂਦੀ ਹੈ। ਬਾਕੀ ਜਿਹੜੇ ਇਹ ਆਪਾਂ ਜੇਕਰ ਕਿਸਾਨ ਵੀਰੋ ਇੱਕ ਸਪਰੇਅ ਵੀ ਆਪਾਂ ਕਰ ਲੈਂਦੇ ਹਾਂ, ਜੇ ਤੁਹਾਡੀਆਂ ਜ਼ਮੀਨਾਂ ਹਲਕੀਆਂ ਨੇ, ਨਰਮੇ ਤੋਂ ਬਾਅਦ ਤੁਸੀਂ ਹੁਣ ਝੋਨੇ ਲਾਉਣੇ ਸ਼ੁਰੂ ਕੀਤੇ ਆ, ਤਾਂ ਤੁਸੀਂ ਦੋ ਸਪਰੇਹਾਂ ਤੁਹਾਨੂੰ ਇੱਕ ਆਪਾਂ ਗੋਭ ਸਮੇਂ ਤੇ ਇੱਕ ਸਪਰੇਅ ਆਪਾਂ ਜਦੋਂ ਆਪਣੀ ਝੋਨੇ ਤੇ ਜਿਹੜੀ ਮਿਲਕ ਸਟੇਜ ਚੱਲ ਰਹੀ ਹੁੰਦੀ ਉਦੋਂ ਆਪਾਂ ਸਪਰੇਅ ਕਰ ਸਕਦੇ ਹਾਂ, ਤਾਂ ਇਹਦੇ ਨਾਲ ਆਪਾਂ ਜਿਹੜਾ ਵਧੀਆ ਝਾੜ ਲੈ ਸਕਦੇ ਹਾਂ। ਤੇ ਬਾਕੀ ਆਪੋ ਆਪਣੀ ਜ਼ਮੀਨ ਦੇ ਹਿਸਾਬ ਨਾਲ ਤੁਸੀਂ ਇਹ ਸਪਰੇਅ ਆਪਾਂ ਕਰ ਸਕਦੇ ਹੋ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।